ਤਾਂ ਸਾਡੇ ਨਾਲ ਅੰਮ੍ਰਿਤਸਰ ਤੋਂ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਸਾਹਿਬ ਨੇ। ਪਿਛਲੇ ਦਿਨਾਂ ਤੋਂ ਚੰਡੀਗੜ੍ਹ ਦਾ ਯੂਨੀਵਰਸਿਟੀ ਨੂੰ ਲੈ ਕੇ ਜੋ ਇਸ਼ੂ ਚੱਲ ਰਿਹਾ ਹੈ, ਔਜਲਾ ਸਾਹਿਬ ਚੰਡੀਗੜ੍ਹ ਵੀ ਖੁਦ ਗਏ ਵੀ ਸੀ ਯੂਨੀਵਰਸਿਟੀ, ਤੇ ਗੱਲਬਾਤ ਸਾਰੀ ਇਸ ਇਸ਼ੂ ਤੇ ਕਰਦੇ ਹਾਂ ਕਿ ਜਿਹੜੀ ਔਜਲਾ ਸਾਹਿਬ ਦੀ ਨਜ਼ਰੀਏ ਤੋਂ ਉਹ ਕੀ ਇਤਫਾਕ ਰੱਖਦੇ ਨੇ ਕਿ ਕੀ ਇਸ ਸਾਰੇ ਇਨਸੀਡੈਂਟ ਦੇ ਪਿੱਛੇ ਉਹਨਾਂ ਨੂੰ ਕੀ ਜਾਪਦਾ ਹੈ। ਤਾਂ ਔਜਲਾ ਸਾਹਿਬ, ਤੁਸੀਂ ਖੁਦ ਵੀ ਗਏ ਸੀਗੇ, ਮਿਲੇ ਵੀ ਸੀਗੇ, ਇਹ ਸਾਰੇ ਐਪੀਸੋਡ ਨੂੰ ਜੇ ਇਹ ਵੇਖਣਾ ਹੋਵੇ ਇੱਕ ਨਜ਼ਰੀਏ ਦੇ ਨਾਲ ਤਾਂ ਤੁਸੀਂ ਕੀ ਕਹਿੰਦੇ, ਕੀ ਲੱਗਦਾ ਇਸ ਦੇ ਪਿੱਛੇ?
ਦੇਖੋ, ਜੇ ਤੁਸੀਂ ਇਹਨੂੰ ਥੋੜਾ ਦੂਰ ਤੋਂ ਮਤਲਬ ਪਿਛੋਕੜ ਤੋਂ ਥੋੜਾ ਜਿਹਾ ਧਿਆਨ ਨਾਲ ਵੇਖੋ ਤੇ ਇਹ ਜਿਹੜਾ ਕੇਂਦਰ 'ਚ ਇਸ ਵੇਲੇ ਬੀਜੇਪੀ ਗਵਰਨਮੈਂਟ ਹੈ, ਇੱਕ ਦਿਨ ਦਾ ਵਰਤਾਰਾ ਨਹੀਂਗਾ। ਤੁਸੀਂ ਕਿਸਾਨੀ ਕਾਨੂੰਨਾਂ ਤੋਂ ਅੰਦਾਜ਼ਾ ਲਾਓ ਵੀ ਜਦੋਂ ਦੇ ਕਿਸਾਨੀ ਕਾਨੂੰਨ ਆ, ਇੱਕ ਸਾਲ ਪੂਰਾ ਸੰਘਰਸ਼ ਕਰਨਾ ਪਿਆ ਔਰ ਸਾਡੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਇੱਕ ਬੈਕ ਹੋਣਾ ਪਿਆ, ਕਦੀ ਜਿਹੜੇ ਹੋਏ ਹੀ ਨਹੀਂ ਸੀ। ਜੋ ਸ਼ਖਸ 25 ਸਾਲ ਜਿਹਨੇ ਰਾਜ ਕੀਤਾ ਹੋਵੇ ਔਰ ਇੱਕ ਫੈਸਲਾ ਵੀ ਉਹਨੇ ਕਦੀ ਵਾਪਸ ਨਾ ਲਿਆ ਹੋਵੇ, ਉਹਦੇ ਲਈ ਫੈਸਲਾ ਵਾਪਸ ਲੈਣਾ ਬੜੀ ਤਕਲੀਫ ਸੀ ਔਰ ਉਹਨਾਂ ਨੂੰ ਮਾਫੀ ਵੀ ਮੰਗਣੀ ਪਈ। ਮੇਰਾ ਮੰਨਣਾ ਕਿ ਉਸ ਦਿਨ ਤੋਂ ਹੀ ਕੋਈ ਨਾ ਕੋਈ ਪੰਜਾਬ ਜਿਹੜਾ ਵਿਵਾਦਿਤ ਸਥਿਤੀ 'ਚੋਂ ਲੈ ਕੇ ਜਾਂਦੇ ਰਹੇ ਆ। ਜਿਵੇਂ ਚੰਡੀਗੜ੍ਹ 'ਚ ਜਿਹੜਾ ਨੌਕਰਸ਼ਾਹੀ ਦਾ ਕਾਨੂੰਨ ਸੀ, ਕੇਂਦਰ ਵੱਲੋਂ ਕੋਟਾ ਵਧਾ ਦਿੱਤਾ ਗਿਆ ਵੀ ਕੇਂਦਰ ਦੀਆਂ ਜਿਹੜੇ ਸੰਬੰਧਿਤ ਆ ਉਹ ਜ਼ਿਆਦਾ ਅਧਿਕਾਰੀ ਰੱਖੇ ਜਾਣਗੇ, punjab ਦਾ ਹੱਕ ਉੱਥੇ ਘਟ ਗਿਆ। ਫਿਰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਸਾਡਾ ਰਾਈਟ ਘਟਾ ਦਿੱਤਾ। ਉਸ ਤੋਂ ਇਲਾਵਾ ਫਿਰ ਤੁਸੀਂ ਸਾਡੇ ਹੜ੍ਹ ਆਏ ਆ, PM ਸਾਹਿਬ ਨੇ ਸਮੇਂ ਸਿਰ ਸਾਡੀ ਸਾਰ ਨਹੀਂ ਲਈ, ਆਏ ਵੀ 20 ਦਿਨਾਂ ਬਾਅਦ, ਉਹ ਪੈਸੇ ਦੇਣੇ ਆ, ਕਦੋਂ ਦੇਣੇ ਆ, ਕਿੱਥੇ ਦੇਣੇ, ਉਹਦਾ ਵੀ ਕੋਈ ਪਤਾ ਨਹੀਂ। ਮਤਲਬ ਇਹੋ ਜਿਹੀਆਂ ਚੀਜ਼ਾਂ, ਮਤਲਬ ਐਂ ਲੱਗਦਾ ਕਿ ਕਿਤੇ ਨਾ ਕਿਤੇ ਜਿਹੜੀਆਂ ਕੋਈ ਸਾਡੇ ਮਤਲਬ ਮਜਬੂਰਨ ਚੀਜ਼ਾਂ ਕਹਿ ਲਓ ਜਾਂ ਜਿਹੜੀਆਂ ਸਾਡੀਆਂ ਪੈਂਡਿੰਗ ਨੇ, ਕੋਈ ਜਿਨ੍ਹਾਂ ਦੇ ਮਸਲੇ ਨੇ ਮਤਲਬ ਰਾਜਾਂ ਦੇ ਨਾਲ ਜਾਂ ਜਿਨ੍ਹਾਂ ਦੇ ਜਿਹੜੇ ਮਸਲੇ ਨਹੀਂ ਵੀ ਆ, ਉਹਨਾਂ ਤੇ ਵੀ ਕੇਂਦਰ ਸਰਕਾਰ ਜਿਹੜੀ ਹੈ ਸਾਨੂੰ ਪਿੰਚ ਕਰਦੀ ਹੈ। ਕਦੀ ਉਹ ਸੂਈ ਚੁਭੋ ਕੇ ਵੇਖਣ ਵਾਲਾ ਕੰਮ ਹੈ, ਕਦੀ ਜਿਵੇਂ ਸ਼ਾਂਤ ਪਾਣੀ 'ਚ ਕੋਈ ਪੱਥਰ ਮਾਰ ਕੇ ਵੇਖਣਾ, ਉਹ ਚੀਜ਼ਾਂ ਕੇਂਦਰ ਸਰਕਾਰ ਕਰ ਰਹੀ ਹੈ। ਫਿਰ ਹੁਣ ਦੇਖੋ ਪੰਜਾਬ ਯੂਨੀਵਰਸਿਟੀ ਦਾ ਮਸਲਾ ਹੈ, ਇਲੈਕਸ਼ਨ ਹੁੰਦੀ ਹੈ, ਇਹ ਪੁਰਾਤਨ ਚੱਲੀ ਆ ਰਹੀ ਹੈ ਔਰ ਅੱਜ ਦੀ ਨਹੀਂ, ਜਦੋਂ ਦੀ ਯੂਨੀਵਰਸਿਟੀ ਸਟੈਬਲਿਸ਼ ਹੋਈ ਲਾਹੌਰ 'ਚ ਉਦੋਂ ਦਾ ਇਹ ਬਣੀ ਹੈ ਸਿੰਡੀਕੇਟ, ਔਰ ਉਹਦੇ 'ਚ ਜਿਹੜੇ ਸੈਨੇਟ ਆ ਉਹਦਾ ਉਹਨੂੰ ਘਟਾ ਦੇਣਾ ਔਰ ਉਹ ਇਲੈਕਸ਼ਨ ਨਾ ਕਰਾਉਣਾ, ਔਰ ਬੜਾ ਵੱਡਾ ਵਿਰੋਧ ਪੰਜਾਬ ਨੇ ਦਰਜ ਕਰਾਇਆ ਇਸ ਗੱਲ ਦੇ ਉੱਤੇ, ਔਰ ਸਾਰਾ ਪੰਜਾਬ ਹੀ ਈਵਨ ਕਿ ਉਹਨਾਂ ਦੇ ਵੀ ਕਈ ਪਾਰਟੀ ਦੇ ਲੀਡਰ ਜਿਹੜੇ ਸੀ ਇਸ ਗੱਲ ਤੋਂ ਖਫਾ ਸੀ, ਜਿਹਦੇ ਕਰਕੇ ਉਹਨੂੰ ਚੀਜ਼ ਨੂੰ ਵਾਪਸ ਯੂ ਟਰਨ ਲੈਣਾ ਪਿਆ। ਸੋ ਆ ਵੀ ਹੁਣ ਇਹਨਾਂ ਨੇ ਅਜੇ ਉਹ ਖਤਮ ਹੋਇਆ ਨਹੀਂ ਗਾ ਜੇ, ਤੇ ਇਹਨਾਂ ਨੇ ਉਹਦਾ ਤੇ ਚੋਣਾਂ ਕਰਾਉਣ ਦਾ ਮਤਲਬ ਇਜਾਜ਼ਤ ਦੇਣੀ ਆ ਕੇਂਦਰ ਗੌਰਮੈਂਟ ਨੇ, ਅਜੇ ਉਹ ਮਿਲੀ ਨਹੀਂ ਗੀ। ਚਾਹੇ ਕੋਈ ਕਹਿੰਦੇ ਉਪ ਮੁੱਖ ਮੰਤਰੀ ਕੋਲੇ, ਉਹ ਸੌਰੀ ਉਪ ਰਾਸ਼ਟਰਪਤੀ ਕੋਲੇ, ਪਰ ਕਰਨਾ ਤੇ ਇਹਨਾਂ ਨੇ ਹੀ ਹੈ, ਸਾਰਿਆਂ ਨੂੰ ਪਤਾ ਹੈ। ਸੋ ਉਹ ਵੀ ਅਜੇ ਨਹੀਂ ਮਿਲੀ ਤੇ ਉਹ ਤੋਂ ਪਹਿਲਾਂ ਹੀ ਤੁਸੀਂ 131ਵੀਂ ਸੋਧ ਲੈ ਕੇ ਆ ਗਏ ਜਿਸ ਸੰਵਿਧਾਨ 'ਚ ਅਸੀਂ ਕਰਨ ਜਾ ਰਹੇ ਹਾਂ ਸਰਦ ਰੁੱਤ ਸੈਸ਼ਨ ਦੇ ਵਿੱਚ ਵੀ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਜਿਹੜਾ ਉਹ ਯੂਟੀ ਦਾ ਇੰਡੀਪੈਂਡੈਂਟ ਪ੍ਰਸ਼ਾਸਨਿਕ ਅਧਿਕਾਰੀ ਹੋਊਗਾ।
ਇਹ ਕੀ ਮਸਲੇ, ਇਹ ਕੀ ਨਹੀਂ, ਜਦ ਕਿ ਇਹ ਪੰਜਾਬ ਦਾ ਚੰਡੀਗੜ੍ਹ ਦਾ ਹੱਕ ਹੈ ਔਰ ਚੰਡੀਗੜ੍ਹ ਤੇ ਹੱਕ ਹੈ ਔਰ ਚੰਡੀਗੜ੍ਹ ਦਾ ਹੱਕ ਹੈ, ਪੁਰਾਣਾ ਪੰਜਾਬ ਮੰਗ ਰਿਹਾ ਕਿ ਸਾਨੂੰ ਦੇ ਦਿਓ। ਜਦੋਂ ਰਾਜਧਾਨੀ ਬਣੀ ਸੀ, ਉਹਨਾਂ ਕਿਹਾ ਕਿ ਪੰਜਾਬ ਨੂੰ ਇੰਡੀਪੈਂਡੈਂਟ ਰਾਜਧਾਨੀ ਦਿੱਤੀ ਜਾਊਗੀ। ਜਿੰਨੇ ਵੀ ਪ੍ਰਦੇਸ਼ ਬਣੇ ਅਜੇ ਤੱਕ, ਸਾਰਿਆਂ ਨੂੰ ਇੰਡੀਪੈਂਡੈਂਟ ਰਾਜਧਾਨੀਆਂ ਮਿਲੀਆਂ ਨੇ, ਸਿਵਾਏ ਸਾਨੂੰ ਛੱਡ ਕੇ। ਸੋ ਦੇਣਾ ਤਾਂ ਕੀ ਆ, ਸਾਨੂੰ ਤਾਂ ਚੰਗਾ ਲੱਗਦਾ ਕਿ ਜੇ ਚਲੋ ਉਹ ਸਮਝਦੇ ਆ ਕਿ ਅਸੀਂ ਬੜੇ ਤਾਕਤਵਰ ਆ, ਕੇਂਦਰ 'ਚ ਸਾਡੀ ਸਰਕਾਰ ਹੈ, ਤੇ ਉਹਨਾਂ ਨੂੰ ਸਟੇਟਾਂ ਦੇ ਵੈਲਫੇਅਰ ਲਈ ਕੰਮ ਕਰਨਾ ਚਾਹੀਦਾ, ਜਿਹੜੇ ਸਟੇਟਾਂ ਦੇ ਰਹਿੰਦੇ ਮਸਲੇ ਉਹਨਾਂ ਨੂੰ ਹੱਲ ਕਰਨਾ ਚਾਹੀਦਾ। ਸੋ ਉਹ ਤੇ ਹੱਲ ਹੋਇਆ ਨਹੀਂ, ਉਹਨਾਂ ਨੇ ਉਲਟਾ ਸਾਨੂੰ ਮਤਲਬ ਹੋਰ ਤਕਲੀਫ ਦੇਣ ਵਾਲਾ ਇੱਕ ਫਿਰ ਉਹੀ ਗੱਲ ਕਿ ਸੂਈ ਚੁਭਾ ਕੇ ਵੇਖਿਆ ਵੀ ਇਹਨਾਂ 'ਚ ਜਾਨ ਹੈਗੀ ਹੈ ਕਿ ਨਹੀਂ ਹੈਗੀ। ਸੋ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਇਹਦੇ 'ਚ ਨੀਅਤ ਜਿਹੜੀ ਹੈ ਉਹਦੇ 'ਚ ਕਿਤੇ ਨਾ ਕਿਤੇ ਸਾਫ਼ ਨਹੀਂ ਹੈਗੀ ਕੇਂਦਰ ਦੀ, ਉਹ 'ਚ ਖੋਟ ਹੈ। ਉਹ ਜਦੋਂ ਦੇ ਮੇਰਾ ਮੰਨਣਾ ਕਿ ਪ੍ਰਾਈਮ ਮਿਨਿਸਟਰ ਸਾਹਿਬ ਨੇ ਕਾਨੂੰਨ ਵਾਪਸ ਲਏ ਆ ਤੇ ਜਿਹੜੇ HM ਨੇ ਸ਼ਾਹ ਜੀ, ਉਹਨਾਂ ਦੋਵਾਂ ਦਾ ਹੀ ਜਿਹੜਾ ਰਵੱਈਆ ਪੰਜਾਬ ਪ੍ਰਤੀ ਰੁੱਖਾ ਹੈ।
ਔਜਲਾ ਸਾਹਿਬ, ਕਾਂਗਰਸ ਦੀ ਜਿੰਨਾ ਚਿਰ ਲੰਬਾ ਸਮਾਂ ਕੇਂਦਰ 'ਚ ਸਰਕਾਰਾਂ ਰਹੀਆਂ, ਕਈ ਸੂਬੇ ਬਣੇ, ਤੁਹਾਨੂੰ ਜੇ ਕਿ ਹਿਸਟਰੀ ਆ ਪੂਰੀ, ਕਿਉਂਕਿ ਇਸ ਵੱਖ-ਵੱਖ ਸੂਬੇ ਬਣੇ, ਪਰ ਇਹਨਾਂ ਨੇ ਜਦੋਂ ਜੰਮੂ ਕਸ਼ਮੀਰ ਦੇ ਤਿੰਨ ਹਿੱਸੇ ਕੀਤੇ, ਦੋ ਇਨਫੈਕਟ ਤਾਂ ਦੋ ਹਿੱਸੇ ਕਰਕੇ ਮੁੜ ਕੇ ਯੂਨੀਅਨ ਟੈਰੀਟਰੀ ਉਹਨੂੰ ਬਣਾਤਾ, ਤਾਂ ਰਾਜਾਂ ਨੂੰ ਵੱਧ ਅਧਿਕਾਰ ਤਾਂ ਕੀ ਦੇਣੇ ਸੀ ਔਰ ਇਹ ਉਹ ਸੂਬੇ ਨੇ ਜਿਵੇਂ ਜੰਮੂ ਜਾਂ ਪੰਜਾਬ ਜਿੱਥੇ BJP ਨਹੀਂ ਰੂਲ ਕਰ ਸਕਦੀ। ਤਾਂ ਇੱਥੇ ਤੁਹਾਨੂੰ ਕੀ ਲੱਗਦਾ ਕਿ ਚੰਡੀਗੜ੍ਹ ਦੇ ਇਹ ਜਿਵੇਂ ਹੁਣ 131ਵੀਂ ਸੋਧ ਆ ਰਹੀ ਆ ਕਿ ਜਿੱਥੇ ਸਿੱਧੇ ਢੰਗ ਨਾਲ ਨਹੀਂ ਰਾਜ ਕਰ ਸਕਦੇ, ਤਾਂ ਉੱਥੇ ਬੈਕਡੋਰ ਤੋਂ ਆਪਣੀ ਸਰਕਾਰ ਚਲਾਉਣੀ ਚਾਹੁੰਦੇ ਨੇ?
ਬੈਕਡੋਰ ਤੋਂ ਨਹੀਂ, ਉਹਨੂੰ ਛੋਟਿਆਂ ਕਰਨਾ ਚਾਹੁੰਦੇ ਆ ਤਾਂ ਕਿ ਉਹ ਛੋਟੇ ਛੋਟੇ ਦੇ ਹਿੱਸੇ ਕਰ ਦਿਓ ਤੇ ਜਿਹੜਾ ਛੋਟੇ ਹਿੱਸੇ ਤੇ ਕਮਾਂਡ ਕਰਨੀ ਸੌਖੀ ਹੋ ਜਾਂਦੀ ਹੈ, ਉਹਦੇ ਤੇ ਆਪਣਾ ਰਾਜ ਸਥਾਪਿਤ ਕਰਨਾ। ਜਿੱਦਾਂ ਹੁਣ ਟਰਾਈ ਸਿਟੀਜ਼ ਕਰਨਾ ਸੌਖਾ ਹੈ, ਉੱਥੇ ਹਰਿਆਣੇ ਦੇ ਲੋਕ ਵੀ ਨੇ, ਉੱਥੇ ਪੰਜਾਬ ਦੇ ਵੀ ਨੇ, ਉੱਥੇ ਹਿਮਾਚਲ ਦੇ ਵੀ ਲੋਕ ਆ ਕੇ ਰਹਿ ਰਹੇ ਆ, ਤੇ ਉਹ ਉਹਨਾਂ ਨੂੰ ਇੰਝ ਲੱਗਦਾ ਕਿ ਸਾਨੂੰ ਇੱਥੇ ਕੰਟਰੋਲ ਕਰਨਾ ਸੌਖਾ ਹੋ ਜਾਊਗਾ, ਇਹਨੂੰ ਤੇ ਵੱਖ ਕਰੋ ਫਿਰ ਪੰਜਾਬ ਨਾਲ ਵੀ ਨਜਿੱਠ ਲਾਂਗੇ। ਸੋ ਅਜਿਹੀਆਂ ਸੋਚਾਂ ਉਹਨਾਂ ਦੀਆਂ ਹੋ ਸਕਦੀਆਂ ਨੇ ਜਿਹੜੀਆਂ ਉਹਨਾਂ ਦੇ ਰਵੱਈਏ ਤੋਂ ਸਾਨੂੰ ਜੱਜ ਹੁੰਦੀਆਂ ਨੇ ਕਿ ਇਦਾਂ ਦਾ ਹੋ ਸਕਦਾ।
ਸੇਮ ਲਾਈਕ ਯੂਪੀ ਤੇ ਲਦਾਖ ਦੇ, ਉਹ ਸੌਰੀ, J&K ਤੇ
ਜੰਮੂ ਕਸ਼ਮੀਰ 'ਚ ਵੀ ਇਹਨਾਂ ਦੀ ਸਰਕਾਰ ਨਹੀਂ ਕਦੀ ਬਣ ਸਕਦੀ ਜ਼ਿੰਦਗੀ 'ਚ। ਸੋ ਇਸ ਕਰਕੇ ਉਹਦੇ ਟੋਟੇ ਕਰ ਦਿੱਤੇ ਇਹਨਾਂ ਨੇ।
ਲਦਾਖ।
ਔਰ ਇਹੀ ਖਦਸ਼ਾ ਸਾਨੂੰ ਹੈ ਕਿ ਕਿਤੇ ਹੁਣ ਇਹ ਇਸ ਬੰਨੇ ਨਾ ਤੁਰਨ। ਪਰ ਮੇਰਾ ਮੰਨਣਾ ਕਿ ਜਿਹੜਾ ਵੀ ਦੇਸ਼ ਤੇ ਰਾਜ ਕਰਦਾ, ਉਹਨੂੰ ਸਟੇਟਸਮੈਨ ਦਾ ਮਤਲਬ ਉਪਾਧੀ ਹੋਣੀ ਚਾਹੀਦੀ, ਉਹਦੇ ਕੋਲ ਸਟੇਟਸਮੈਨ ਦਾ ਜਿਗਰਾ ਹੋਣਾ ਚਾਹੀਦਾ ਕਿ ਉਹ ਕਨਸਟੀਟਿਊਸ਼ਨ ਦੇ ਮੁਤਾਬਕ ਚੱਲੇ, ਅਨਕਨਸਟੀਟਿਊਸ਼ਨਲੀ ਨਾ ਚੱਲੇ।
ਜੀ ਔਜਲਾ ਸਾਹਿਬ, ਇਸ ਤੋਂ ਇਲਾਵਾ ਮੈਂ ਇੱਕ ਹੋਰ ਤੁਹਾਡੇ ਕੋਲ ਜਾਣਨਾ ਚਾਹੁੰਦਾ ਕਿ ਪੰਜਾਬ ਦੇ ਜਿਹੜੇ ਪੋਲੀਟੀਸ਼ੀਅਨ ਸੀਗੇ, ਹਾਲਾਂਕਿ ਤੁਸੀਂ ਵੀ ਗਏ, ਜਿੰਨੇ ਸੀਨੀਅਰ ਪੋਲੀਟੀਸ਼ੀਅਨ ਸੀ ਜਾਂ ਇਸ ਮੁੱਦੇ ਦੇ ਉੱਤੇ ਕੀ ਤੁਹਾਨੂੰ ਲੱਗਦਾ ਨਹੀਂ ਸੀ ਕਿ ਸਾਰੇ ਪਾਰਟੀਆਂ ਨੂੰ ਇਕਜੁੱਟ ਹੋ ਜਾਣਾ ਚਾਹੀਦਾ ਸੀ? ਗਏ ਤੇ ਠੀਕ ਹੈ, ਤੁਸੀਂ ਵੀ ਗਏ, ਅਕਾਲੀ ਦਲ ਵੱਲੋਂ ਵੀ ਗਏ, ਕਾਂਗਰਸ ਵੱਲੋਂ ਹੋਰ ਵੀ ਲੀਡਰ ਗਏ ਜਾਂ ਸਰਕਾਰ ਵੱਲੋਂ ਵੀ ਗਏ, ਤਾਂ ਇਕਜੁੱਟਤਾ ਦੇ ਨਾਲ ਇਹ ਮੁੱਦਾ ਉਠਾਇਆ ਜਾਣਾ ਚਾਹੀਦਾ ਸੀਗਾ।
ਦੇਖੋ, ਹੁਣ ਨਾ 2027 ਦੀ ਇਲੈਕਸ਼ਨ ਆਉਣ ਵਾਲੀ, ਮੇਰਾ ਜੋ ਮੰਨਣਾ ਹੈ ਕੋਈ ਵੀ ਪਾਰਟੀ ਇੱਕ ਦੂਜੇ ਨਾਲ ਤੁਰ ਕੇ ਰਾਜੀ ਨਹੀਂ ਗੀ।
ਨਹੀਂ।
ਹਾਂ, ਮੈਨੂੰ ਲੱਗਦਾ ਕਿ ਜੇ ਉਹ ਕੋਈ ਬਹੁਤ ਕੋਈ ਕੋਈ ਗਲਤ ਗੱਲ ਕਰਨਗੇ ਤੇ ਮੇਰਾ ਖਿਆਲ ਹੈ ਇਹੋ ਜਿਹੀ ਪੰਜਾਬ ਦੇ ਪੋਲੀਟੀਕਲ ਬੰਦੇ ਇੱਕ ਮੁੱਦੇ ਤੇ ਹੋਣਗੇ, ਇੱਕ ਪਲੇਟਫਾਰਮ ਤੇ ਹੋਣਗੀਆਂ ਪਾਰਟੀਆਂ ਸਾਰੀਆਂ, ਕਿਉਂਕਿ ਕੋਈ ਵੀ ਪੋਲੀਟੀਕਲ ਬੰਦਾ ਹੈ, ਠੀਕ ਹੈ, ਉਹਦੀ ਆਪਣੀ ਰਾਜਨੀਤੀ ਹੈਗੀ ਆ, ਪਾਰਟੀਆਂ ਦੀ ਆਪਣੀ ਹੈ, ਪਰ ਜਿੱਥੇ ਪੰਜਾਬੀ ਦੀ ਗੱਲ ਆਉਂਦੀ ਆ ਜਾਂ ਜਿਹੜੇ ਪੰਜਾਬੀ ਨਾਲ ਜੰਪਲ ਲੋਕ ਨੇ, ਉਹਨਾਂ ਨੂੰ ਆਪਣੇ ਹਿੱਤ ਸ਼ੇਤ ਛੱਡ ਦੇਣਗੇ।
ਹੋਣਾ ਚਾਹੀਦਾ।
ਜਿੱਦਣ ਹੁਣ ਜੇ ਮਸਲਾ ਆਇਆ, ਜੇ ਉਹਨਾਂ ਨੇ ਹੁਣ ਬੈਕ ਨਾ ਲੈਂਦੇ, ਯੂ ਟਰਨ ਨਾ ਮਾਰਦੇ, ਹੋ ਸਕਦਾ ਪੋਲੀਟੀਕਲ ਪਾਰਟੀਆਂ ਸਾਡੀਆਂ ਇਕੱਠੀਆਂ ਵੀ ਹੁੰਦੀਆਂ। ਮੈਂ ਇੰਨਾ ਮਾੜੇ ਦਿਲ ਵਾਲੇ ਨਹੀਂ ਗਿਣਦਾ ਪੰਜਾਬੀਆਂ ਨੂੰ, ਪਰ ਹੁਣ 27 ਲਾਗੇ ਹੋਣ ਕਰਕੇ ਮੇਰਾ ਖਿਆਲ ਹੈ ਕਿ ਜੇ ਕੋਈ ਥੋੜ੍ਹੀ ਬਹੁਤੀ ਜ਼ਿਆਦਾ ਪਹਿਲ ਕਦਮੀ ਕੋਈ ਨਹੀਂ ਕਰ ਰਿਹਾ, ਕੋਈ ਨਹੀਂ ਮਤਲਬ ਪਹਿਲ ਕਦਮੀ ਇਸ ਕੰਮ ਲਈ ਕਰ ਰਿਹਾ, ਪਰ ਇੱਕ ਵਾਰੀ ਜ਼ਰੂਰ ਚਾਹੇ ਪ੍ਰੈਸ ਕਾਨਫਰੰਸ ਹੀ ਕਰਨ ਇਸ ਮੁੱਦੇ ਤੇ, ਮੇਰਾ ਮੰਨਣਾ ਹੈ ਕਿ ਲੀਡ ਕਰਨਾ ਚਾਹੀਦਾ ਮੁੱਖ ਮੰਤਰੀ ਨੂੰ, ਸਾਰਿਆਂ ਨੂੰ ਇਕੱਠਿਆਂ ਬਿਠਾ ਕੇ ਪੰਜਾਬ ਦੀ ਸਥਿਤੀ ਦੇ ਇਕੱਲੀ ਤੇ।
ਇਹ ਇੱਕ ਨਿਰਪੱਖ ਜਿਹਾ ਤੁਹਾਡਾ ਇਹ ਹੈਗਾ। ਔਜਲਾ ਸਾਹਿਬ, ਇੱਕ ਹੋਰ ਦੱਸਿਓ, ਕਿਉਂਕਿ ਲੰਬੀ ਤੁਹਾਡੀ ਸਿਆਸਤ ਆ, ਦਿੱਲੀ ਦੇ ਵਿੱਚ ਵੀ ਤੁਹਾਡੇ ਅੱਛੇ ਰਿਲੇਸ਼ਨ ਨੇ, ਕਾਂਗਰਸ ਦੇ ਵਿੱਚ ਵੀ, ਔਰ ਸੀਨੀਅਰ ਲੀਡਰਸ਼ਿਪ ਦੇ ਨਾਲ ਉੱਠਦੇ ਬੈਠਦੇ ਹੋ, ਇਨਫੈਕਟ ਭਾਰਤੀ ਜਨਤਾ ਪਾਰਟੀ ਦੇ ਮੈਂਬਰ ਪਾਰਲੀਮੈਂਟ ਦੇ ਨਾਲ ਵੀ। ਚੰਡੀਗੜ੍ਹ ਦੇ ਮੁੱਦੇ ਨੂੰ ਹੱਲ ਕਿਉਂ ਨਹੀਂ ਕਰਨਾ ਚਾਹੁੰਦੇ? ਕਿਉਂ ਕਾਂਗਰਸ ਦੀ ਵੀ ਪਹਿਲਾਂ ਇਨਫੈਕਟ ਕਾਂਗਰਸ ਦੀਆਂ ਸਰਕਾਰਾਂ ਵੀ ਰਹੀਆਂ, ਗੈਰ ਕਾਂਗਰਸੀ ਸਰਕਾਰਾਂ ਵੀ ਰਹੀਆਂ, ਫਿਰ ਜਿਹਨਾਂ ਤੇ ਗੈਰ ਬੀਜੇਪੀ ਦੀਆਂ ਸਰਕਾਰਾਂ ਵੀ ਰਹੀਆਂ, ਬੀਜੇਪੀ ਹੁਣ ਲੰਬੇ ਸਮੇਂ ਤੋਂ ਸੱਤਾ ਦੇ ਵਿੱਚ ਆ। ਚੰਡੀਗੜ੍ਹ ਦੇ ਮੁੱਦੇ ਦਾ ਹੱਲ ਕਿਉਂ ਨਹੀਂ ਕਰਨਾ ਚਾਹੁੰਦੇ? ਕੀ ਕਾਰਨ ਆ
ਦੇਖੋ, ਇਹ ਨਾ ਪੁਰਾਤਨ ਜਿਹੜੀ ਰਾਜਨੀਤੀ ਹੈ ਨਾ, ਉਹ ਤੋਂ ਆਪਾਂ ਨੂੰ ਬਾਹਰ ਆਉਣਾ ਪਊਗਾ।
ਜੀ?
ਦੇਖੋ, ਕੋਈ ਮਸਲਾ ਉਹਦਾ ਹੱਲ ਤੇ ਕੱਢਣਾ ਹੀ ਪੈਣਾ। ਚਲੋ ਤੁਸੀਂ ਚੰਡੀਗੜ੍ਹ ਇੰਡੀਪੈਂਡੈਂਟ ਸਾਨੂੰ ਮਿਲ ਜਾਂਦਾ ਤੇ ਹਰਿਆਣੇ ਨੂੰ ਇੱਕ ਵੱਖਰੀ ਰਾਜਧਾਨੀ ਲਈ 10-20 ਹਜ਼ਾਰ ਕਰੋੜ ਰੁਪਈਆ ਦੇ ਦਿਓ, ਉਹ ਆਪਣੇ ਬਣਾ ਲੈਣ।
ਪੰਚਕੂਲਾ, ਆਂਧਰਾ 'ਚ ਵੀ ਕੀਤਾ ਹੀ ਹੈ ਜੀ ਉਹਨਾਂ ਤੇਲੰਗਾਨਾ।
ਅੰਦਰ ਜੇ ਮੈਨੂੰ ਪੈਸੇ ਦੇ ਦਿਓ ਨਾ, ਪੈਸੇ ਦੇ ਨਾਲ ਭਰਪਾਈ ਹੋ ਜਾਂਦੀ ਹੈ ਨਾ। ਹੁਣ ਜ਼ਮੀਨ ਜਿਹੜੀ ਹੈ, ਦੇਖੋ, ਲੈਂਡ ਲੌਕ ਸਟੇਟ ਹੈ ਸਾਡਾ, ਸਾਡੇ ਪਿੰਡ ਗਏ ਨੇ, ਪੰਜਾਬ ਦੇ ਹਿੱਸੇ ਆਏ ਪਿੰਡ ਗਏ ਨੇ ਉਹਦੇ 'ਚ। ਜਿਹਦੇ ਹਰਿਆਣੇ ਦੇ ਹਿੱਸੇ ਆਏ ਗਏ ਹੁੰਦੇ ਫਿਰ ਤੇ ਮੰਨ ਲੈਂਦੇ। ਜ਼ਮੀਨਾਂ ਪਿੰਡ ਜਿਹੜੇ ਉਹ ਪੰਜਾਬ ਦੇ ਗਏ ਨੇ। ਇਸ ਕਰਕੇ ਸਾਡਾ ਮੰਨਣਾ ਕਿ ਰਾਜਧਾਨੀ ਸਾਨੂੰ ਦੇ ਕੇ ਤੇ ਉਹਨਾਂ ਨੂੰ ਵੱਖਰੀ ਰਾਜਧਾਨੀ ਦੇ ਦੇਣ। ਜਿਹੜੀ ਸਰਕਾਰ ਨੇ ਵੇਖੋ ਹੁਣ ਅੱਜ ਇਲੈਕਸ਼ਨ ਜਿੱਤਣ ਲਈ ਬਿਹਾਰ 'ਚ ਹਰ ਔਰਤ ਦੇ ਖਾਤੇ ਦੇ ਵਿੱਚ ਇਹਨਾਂ ਨੇ 10-10 ਹਜ਼ਾਰ ਰੁਪਈਆ ਪਾਤਾ, ਲੱਖਾਂ ਕਰੋੜ ਰੁਪਈਆ ਉੱਥੇ ਦੇ ਦਿੱਤਾ ਸਿਰਫ ਸਰਕਾਰ ਬਣਾਉਣ ਲਈ, ਤੇ ਉਹ 'ਚੋਂ 20,000 ਕਰੋੜ ਰੁਪਈਆ, 25,000 ਕਰੋੜ ਰੁਪਈਆ ਹਰਿਆਣੇ ਵਰਗੇ ਸਟੇਟ ਨੂੰ ਦੇ ਦੇਣ ਤੇ ਮਸਲਾ ਵੀ ਹੱਲ ਹੋ ਜੇ।
ਪੰਚਕੂਲਾ ਨੇੜੇ
ਦੇਖੋ, ਸਮੇਂ ਤੇ ਬਦਲਦੇ ਨੇ, ਸਰਕਾਰਾਂ ਵੀ ਬਦਲਣੀਆਂ ਨੇ, ਪੋਲੀਟੀਕਲ ਬੰਦੇ ਸਥਾਈ ਨਹੀਂ ਰਹਿਣੇ, ਇਹ ਵੀ ਸਮੇਂ ਨਾਲ ਜਾਣੇ ਨੇ। ਜਿੰਨੇ ਪੁਰਾਣੇ ਤੁਸੀਂ ਨਾਂ ਲਿਖ ਲਓ, ਕਿੰਨੇ ਵੱਡੇ ਲੀਡਰ ਹੋਏ ਨੇ, ਸਾਰੇ ਚਲੇ ਗਏ ਨੇ ਸਮੇਂ ਨਾਲ। ਪਰ ਜੇ ਕੋਈ ਮਸਲਾ ਹੱਲ ਕਰ ਜੂਗਾ ਤੇ ਲੋਕ ਇਹਨਾਂ ਨੂੰ ਯਾਦ ਰੱਖਣਗੇ, ਕਿਉਂਕਿ ਇਹ ਮਸਲਾ ਪਾਣੀ ਦਾ ਮਸਲਾ ਸਾਡਾ, ਦੋਵੇਂ ਇਹ ਮਸਲੇ ਨੇ, ਦੋਵਾਂ ਦੇ ਸਰਕਾਰ ਨੂੰ ਸਾਡਾ ਪੱਖ ਅੱਜ ਦੇ ਮੁਤਾਬਕ ਸੁਣ ਕੇ ਤੇ ਫੈਸਲਾ ਲੈਣਾ ਚਾਹੀਦਾ।
ਯਾਦ ਰੱਖਣਗੇ।
ਔਰ ਮੇਰਾ ਖਿਆਲ ਫੈਸਲਾ ਉਹ ਸਾਰਾ ਹੀ ਜਿੱਥੇ ਪੰਜਾਬ ਦੇ ਲੋਕ ਗੱਲ ਕਰ ਰਹੇ ਨੇ, ਉਹ ਜਾਇਜ਼ ਮੰਗ ਹੈ, ਕੋਈ ਨਜਾਇਜ਼ ਮੰਗ ਨਹੀਂ ਗੀ। ਤੇ ਉਹਦੇ ਤੇ ਸਰਕਾਰ ਜਿਹੜੀ ਸੈਂਟਰ ਗੌਰਮੈਂਟ ਹੁੰਦੀ ਉਹਨੂੰ ਵੱਡਾ ਦਿਲ ਰੱਖ ਕੇ,
ਪੋਲੀਟੀਕਲ ਹੋਣ ਕਰਕੇ, ਪੋਲੀਟੀਕਲ ਮਾਈਲੇਜ ਲੈਣ ਕਰਕੇ ਨਹੀਂ ਹੱਲ ਕਰਦੇ ਚੰਡੀਗੜ੍ਹ ਦਾ।
ਦੇਖੋ, ਉਹਨੂੰ ਵੱਡਾ ਦਿਲ ਰੱਖ ਕੇ ਕੰਮ ਕਰਨਾ ਚਾਹੀਦਾ। ਪੋਲੀਟੀਕਲ ਮਾਈਲੇਜ ਵਿੱਚ ਕੀ ਮਿਲਣੀ, ਨੁਕਸਾਨ ਹੈ ਇਹਨਾਂ ਦਾ।
ਨੁਕਸਾਨ ਹੈ, ਬਟ ਫਿਰ ਵੀ ਹੱਲ ਨਹੀਂ ਕਰਦੇ।
ਉਹ ਸਿਰਫ ਇੱਕ ਕੁਝ ਛੋਟੀ ਤੰਗ ਦਿਲੀ ਵਾਲੇ ਲੋਕ ਹੁੰਦੇ ਨੇ ਹਰ ਸਿਸਟਮ ਦੇ ਵਿੱਚ ਹੁੰਦੇ ਨੇ।
ਵੀ ਪੰਜਾਬ ਦੀ ਲੱਤ ਨਾ ਉੱਤੇ।
ਉਹ ਜਿਵੇਂ ਹੁਣ ਉਹ ਪੰਜਾਬ ਬਸ ਕਿ ਪੰਜਾਬ ਦੀ ਲੱਤ ਕੇ ਉੱਤੇ ਹੋਣੀ ਹੈ ਕਿ ਪੰਜਾਬ ਇੰਡੀਪੈਂਡੈਂਟ, ਮਤਲਬ ਮਸਲਾ ਮੁੱਕ ਜੂਗਾ ਨਾ, ਫਿਰ ਝਗੜਾ ਮੁੱਕ ਗਿਆ, ਝਗੜਾ ਮੁੱਕ ਗਿਆ ਤੇ ਰਾਜਨੀਤੀ ਨਹੀਂ ਰਹਿਣੀ।
ਠੀਕ ਆ।
ਉਹ ਰਾਜਨੀਤੀ ਕਰਨ ਵਾਸਤੇ ਝਗੜਾ ਬਣਿਆ ਹੀ ਰਹਿ ਗਿਆ।
ਜੀ।
ਹੁਣ ਦੇਖੋ, ਅੱਜ ਅਕਾਲੀ ਦਲ ਵੀ ਬਹੁਤ ਮਤਲਬ ਉਤੇਜਿਤ ਹੋ ਕੇ ਬਿਆਨ ਦੇ ਰਹੇ ਕਿ ਨਹੀਂ, ਇਦਾਂ ਨਹੀਂ ਹੋਣ ਦਿਆਂਗੇ। ਜਦੋਂ ਸਰਕਾਰ ਸੀ, ਇਹਨਾਂ ਨੂੰ ਉਦੋਂ ਗੱਲ ਕਰਨੀ ਚਾਹੀਦੀ ਸੀ।
ਭਾਈਵਾਲ ਸੀ ਨਾਲ।
ਹਾਂ, ਉਹਦੇ ਨਾਲ ਤਗੜੇ ਹੋ ਕੇ ਗੱਲ ਕਰਨੀ ਚਾਹੀਦੀ ਵੀ ਆਹ ਚੀਜ਼ ਆ, ਇਹ ਮਸਲਾ ਸਾਡਾ ਹੱਲ ਕਰੋ। ਔਰ ਅੱਛੀ ਸਾਡੇ ਸਵਰਗੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੀ ਬੀਜੇਪੀ 'ਚ ਬਹੁਤ ਅੱਛੀ ਅਪਰੋਚ ਸੀ, ਪਰ ਉਹ ਅਪਰੋਚ 'ਚ ਇਹਨਾਂ ਨੇ ਇਹ ਚੀਜ਼ਾਂ ਹੱਲ ਕਰਾ ਦੇਣੀਆਂ ਚਾਹੀਦੀਆਂ ਰਹਿੰਦੇ ਸਮੇਂ ਤੱਕ, ਨਹੀਂ ਹੋਈਆਂ।
ਠੀਕ ਆ। ਔਜਲਾ ਸਾਹਿਬ, ਅਖੀਰ ਦੇ ਉੱਤੇ, ਕਿਉਂਕਿ ਮੈਂ ਤੁਹਾਡਾ ਜ਼ਿਆਦਾ ਸਮਝ ਲੈਣਾ, ਇਲੈਕਸ਼ਨ ਦਾ ਕਿਉਂਕਿ ਤੁਸੀਂ ਜ਼ਿਕਰ ਕੀਤਾ, ਬਿਹਾਰ ਦੇ ਵਿੱਚ ਜਿਹੜੀ ਚੋਣ ਹੋਈ ਆ ਉਸ ਦੇ ਵਿੱਚ ਜਿਸ ਤਰ੍ਹਾਂ ਕਾਂਗਰਸ ਦੀ ਸਥਿਤੀ ਹੋਈ ਆ ਕੇਂਦਰ ਪੱਧਰ ਤੇ, ਕਿਉਂਕਿ ਤੁਸੀਂ ਵੱਡੇ ਆਗੂ ਹੋ, ਤਿੰਨ ਵਾਰ ਦੇ ਮੈਂਬਰ ਪਾਰਲੀਮੈਂਟ ਹੋ, ਰਾਹੁਲ ਗਾਂਧੀ ਜੀ ਦੀ ਨਿੱਜੀ ਰਿਲੇਸ਼ਨ ਹੈ ਤੁਹਾਡੇ ਨਾਲ, ਕਾਂਗਰਸ ਦੀ ਸਿਚੁਏਸ਼ਨ ਕੀ ਲੱਗਦਾ ਤੁਹਾਨੂੰ ਡਾਊਨ ਗਈ ਹੈ? ਬਿਹਾਰ ਦੇ ਜਿਵੇਂ ਰਿਜ਼ਲਟ ਰਹੇ, ਇੰਡੀਆ ਗੱਠਜੋੜ ਦੀ ਔਰ ਕਾਂਗਰਸ ਦੀ ਸਿਚੁਏਸ਼ਨ ਮਾੜੀ ਹੋਈ ਹੈ?
ਦੇਖੋ, ਬਿਹਾਰ 'ਚ ਕਾਂਗਰਸ ਦੀ ਪੋਜੀਸ਼ਨ ਮਾੜੀ ਨਹੀਂ ਹੋਈ। ਜਦੋਂ ਕੋਈ ਚੀਜ਼ ਪੈਸੇ ਨਾਲ ਤੋਲ ਦੋਗੇ ਨਾ, ਫਿਰ ਕਿਤੇ ਨਾ ਕਿਤੇ ਜਾ ਕੇ ਲੋਕ ਪੈਸੇ ਵਾਲੇ ਬੰਨੇ ਝੁਕ ਜਾਂਦੇ ਨੇ। ਕਾਂਗਰਸ ਦੀ ਸਥਿਤੀ ਬਹੁਤ ਵਧੀਆ ਸੀ। ਸੈਕੰਡ ਫੇਜ਼ 'ਚ ਬਹੁਤ ਜ਼ਿਆਦਾ ਅੱਛੀ ਪੋਜੀਸ਼ਨ 'ਚ ਕਾਂਗਰਸ ਜਾ ਰਹੀ ਸੀ ਔਰ ਤੁਸੀਂ ਦੇਖ ਲਓ ਕਿ ਫਸਟ ਫੇਜ਼ 'ਚ ਵੀ ਅੱਛੀ ਅਸੀਂ ਪਰਫਾਰਮ ਕੀਤਾ ਸੀ ਜੋ ਲੱਗਦਾ ਸੀ। ਪਰ ਜਦੋਂ ਸਿੱਧੇ ਪੈਸੇ ਕਿਸੇ ਦੇ, ਮਤਲਬ ਲੱਖਾਂ ਲੋਕਾਂ ਨੂੰ ਤੁਸੀਂ ਸਿੱਧੇ ਪੈਸੇ ਇਲੈਕਸ਼ਨ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਦੇ ਦਿਓਗੇ, ਤੇ ਫਿਰ ਇਹ ਇਲੈਕਸ਼ਨ ਨਿਰਪੱਖ ਤੇ ਨਹੀਂ ਨਾ ਹੋਈ। ਇਲੈਕਸ਼ਨ ਤੇ ਇੱਕ ਤਰਫਾ ਹੋਣੀ ਜਾਇਜ਼ ਹੈ, ਪਰ ਕਾਂਗਰਸ ਦੀ ਸਥਿਤੀ ਤਾਂ ਸੀ ਗਈ ਹੈ ਵੀ ਜੇ ਕਾਂਗਰਸ ਨੂੰ ਇੱਕ ਇਹ ਮਤਲਬ ਲੈਵਲ ਪਲੇਇੰਗ ਫੀਲਡ ਦਿੱਤਾ ਹੈ ਵੀ ਬਰਾਬਰ ਦਾ ਹੈ, ਤੁਸੀਂ ਕੋਈ ਆਪਣਾ ਤਾਨਾਸ਼ਾਹੀ ਤਰੀਕਾ ਨਹੀਂ ਵਰਤਿਆ।
ਉਹ ਤੇ ਔਜਲਾ ਸਾਹਿਬ, ਉਹਨਾਂ ਕਦੇ ਵੀ ਨਹੀਂ ਦੇਣਾ। ਇੱਕ ਤੇ ਦੂਜੇ ਪੈਸਿਆਂ ਦੀ ਗੱਲ ਕੀਤੀ, ਪੈਸੇ ਉਹਨਾਂ ਕੋਲ ਬਹੁਤ ਜ਼ਿਆਦੇ ਨੇ ਔਰ ਭਾਵੇਂ ਸਰਕਾਰੀ ਤੌਰ ਤੇ ਭਾਵੇਂ ਗੈਰ ਸਰਕਾਰੀ, ਇਸ ਹਿਸਾਬ ਨਾਲ ਤੇ ਫਿਰ ਲੱਗਦਾ ਤੁਹਾਨੂੰ ਇਹਦਾ ਮਤਲਬ ਇਹ ਵੀ ਕਾਂਗਰਸ ਨੂੰ ਨਹੀਂ ਮੌਕਾ ਦੇਣਾ?
ਨਹੀਂ, ਗੱਲ ਕਾਂਗਰਸ ਦੇ ਮੌਕੇ ਦੀ ਨਹੀਂ। ਦੇਖੋ, ਸੰਘਰਸ਼ ਕਰਨਾ ਸਾਡਾ ਫਰਜ਼ ਹੈ। ਮੌਕਾ ਮਿਲਣਾ ਨਾ ਮਿਲਣਾ ਉਹ ਇੱਕ ਸਰਕਾਰ ਲੋਕਾਂ ਦੇ ਹੱਥ 'ਚ ਹੁੰਦਾ ਹੈ, ਪਰ ਲੋਕ ਤਿਆਰ ਸੀ।
ਜੀ।
ਹੁਣ ਜਦੋਂ ਦੀ ਲੋਕ ਚਾਹੁੰਦੇ ਸਰਕਾਰ ਨਾ ਬਣੇ, ਬੰਦਾ 5 ਸਾਲ ਗੱਲ ਕਰਦਾ ਕਿ ਸਰਕਾਰ ਨਹੀਂ ਚਾਹੀਦੀ, ਅਖੀਰ ਤੇ ਆ ਕੇ ਸਰਕਾਰ ਕੋਈ ਇਹੋ ਜਿਹਾ ਲਾਲਚ ਦਿੰਦੀ, ਬੰਦੇ ਉਹਦੇ ਵੱਲ ਝੁਕ ਜਾਂਦੇ ਨੇ।
ਓਕੇ। ਪੰਜਾਬ ਦੇ ਵਿੱਚ
ਇਹਦਾ ਨੁਕਸਾਨ ਸਿੱਧਾ ਸਿੱਧਾ ਲੋਕ ਆਪਣਾ ਕਰਦੇ ਨੇ।
ਓਕੇ।
ਅੱਜ ਬਿਹਾਰ ਦੀ ਪੋਜੀਸ਼ਨ ਤੁਸੀਂ ਦੇਖੋ, ਮੇਰਾ 25 ਸਾਲ ਹੋ ਚੱਲੇ ਆ ਇਹਨੂੰ ਨਿਤਿਸ਼ ਕੁਮਾਰ ਨੂੰ, ਬਿਹਾਰ ਦੀ ਇੰਨੀ ਪੋਜੀਸ਼ਨ ਖਸਤਾ ਆ। ਮੈਂ ਜਾ ਕੇ ਆਇਆ, ਮੈਂ ਸ਼ੁਕਰਾਨਾ ਕਰਦਾ ਰੱਬ ਦਾ ਕਿ ਅਸੀਂ ਪੰਜਾਬ 'ਚ ਪੈਦਾ ਹੋਏ ਹਾਂ। ਇਹ ਸਵਰਗ ਆ ਬਿਹਾਰ ਦੇ ਮੁਕਾਬਲੇ। ਤੁਸੀਂ ਜਾ ਕੇ ਬਿਹਾਰ ਦੇ ਹਾਲਾਤ ਵੇਖੋ ਲੋਕਾਂ ਦੇ, ਮਤਲਬ ਸੜਕਾਂ ਦੀ ਕੰਡੀਸ਼ਨ ਵੇਖੋ, ਲੋਕਾਂ ਦਾ ਮਾਨਸਿਕ ਸੰਤੁਲਨ ਵੇਖੋ ਵੀ ਉਹ ਕਿੱਦਾਂ ਦੇ ਲੋਕ ਨੇ। ਮਤਲਬ ਉਹਦੇ ਮੁਕਾਬਲੇ ਅਸੀਂ ਲੋਕ ਮੱਚ ਬੈਟਰ ਆ ਤੇ ਇਹਨਾਂ ਪੋਲੀਟੀਕਲ ਬੰਦਿਆਂ ਨੇ ਉਹਨਾਂ ਨੂੰ ਡਿਵੈਲਪ ਹੋਣ ਨਹੀਂ ਦਿੱਤਾ।
ਡਿਵੈਲਪ ਕਰਨਗੇ, ਇਹਨਾਂ ਨੂੰ ਸਵਾਲ ਕਰਨਗੇ। ਇਸੇ ਕਰਕੇ ਬਿਹਾਰ ਵਾਲੇ ਲੋਕ ਵਿਚਾਰੇ ਬਾਹਰ ਆ ਕੇ, ਉਹਨਾਂ ਨੂੰ ਮਜਬੂਰੀ ਹੁੰਦੀ ਹੈ ਕਿ ਉਹ ਬਾਹਰ ਜਾ ਕੇ ਆਪਣੀ ਜੌਬਸ ਕਰਦੇ ਨੇ, ਬਾਹਰ ਜਾ ਕੇ ਨਿਕਲਦੇ ਨੇ। ਸੋ ਕਾਂਗਰਸ ਦਾ ਜਿਹੜਾ ਸਹੀ ਮੁੱਦਾ ਸੀ, ਕਾਂਗਰਸ ਨੇ ਬੜੇ ਵਧੀਆ ਤਰੀਕੇ ਨਾਲ ਉਠਾਇਆ। ਔਰ ਸਾਡੇ ਕਿਉਂਕਿ ਸਾਡਾ ਪਹਿਲੋਂ ਹੀ ਉੱਥੇ ਜਿਹੜੀ ਪਾਰਟੀ ਦੀ ਕੰਡੀਸ਼ਨ ਢਿੱਲੀ ਸੀ, ਇਸ ਕਰਕੇ ਅੱਜ ਦੀ ਗੱਲ ਨਹੀਂ ਗੀ। ਰਾਹੁਲ ਜੀ ਨੇ ਬਹੁਤ ਮਿਹਨਤ ਕੀਤੀ ਔਰ ਸਾਰੇ ਜਿਹੜਾ ਸਾਡਾ ਮਹਾਗਠਬੰਧਨ ਸੀ, ਉਹਨੇ ਰਲ ਕੇ ਇਹ ਇਲੈਕਸ਼ਨ ਲੜੀ ਹੈ। ਪਰ ਜਿਹੜਾ ਉਹ ਪੈਸਾ ਸੀ, ਪੈਸੇ ਨੇ ਕਿਤੇ ਨਾ ਕਿਤੇ ਜਾ ਕੇ ਸਾਰੀ ਖੇਡ ਵਿਗਾੜ ਦਿੱਤੀ।
ਆਖਰੀ ਸਵਾਲ, ਤਰਨਤਾਰਨ ਦੇ ਇਲੈਕਸ਼ਨ ਦੇ ਵਿੱਚ ਔਜਲਾ ਸਾਹਿਬ ਵਿੱਚੋਂ ਤੁਸੀਂ ਇੱਥੇ ਚੋਣ ਪ੍ਰਚਾਰ ਕਰਨ ਵੀ ਗਏ, ਬਾਅਦ 'ਚ ਤੁਹਾਡੇ ਨਿੱਜੀ ਰੁਝੇਵੇਂ ਸੀਗੇ। ਕਾਂਗਰਸ ਦੀ ਪੋਜੀਸ਼ਨ ਉੱਤੇ ਤੁਹਾਨੂੰ ਪਤਾ ਹੀ ਹੋਣਾ ਕਿ ਚੌਥੇ ਨੰਬਰ ਤੇ ਰਹੀ ਆ, ਉਹ 2027 ਦੇ ਉੱਤੇ ਕਿੰਨਾ ਕੁ ਅਸਰ ਦਿਖਦਾ ਤੁਹਾਨੂੰ?
ਦੇਖੋ, ਇਹ ਇੱਕ ਵਾਰੀ ਨਹੀਂ ਹੋਇਆ, ਕਈ ਵਾਰ ਜਿਹੜੀਆਂ ਤੁਸੀਂ ਪਿੱਛੇ ਵੀ ਝਾਤੀ ਮਾਰ ਲਓਗੇ, ਬਹੁਤ ਇਲੈਕਸ਼ਨਾਂ ਜਿਹੜੀਆਂ ਨੇ ਸੱਤਾ ਧਿਰ ਜਿੱਤਦੀ ਹੈ, ਉਸ ਤੋਂ ਬਾਅਦ ਉਹਨੂੰ ਕੋਈ ਸੀਟ ਵੀ ਨਹੀਂ ਆਉਂਦੀ। ਇਹਨੂੰ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਅੱਜ ਸੱਤਾ ਧਿਰ ਦੇ ਹੱਕ 'ਚ ਹਵਾ ਆ।
ਨਹੀਂ, ਮੈਂ ਕਾਂਗਰਸ ਦੀ ਪੋਜੀਸ਼ਨ।
ਕਾਂਗਰਸ ਸਰਵਾਈਵ ਕਰੂਗੀ, ਕਾਂਗਰਸ ਸਰਵਾਈਵ ਕਰੇਗੀ, ਕਿਉਂਕਿ ਕਾਂਗਰਸ ਉਹ ਸੀਟ ਦਾ ਹਾਰਨਾ ਇੱਕ ਪੋਜੀਸ਼ਨ ਹੋ ਰਿਹਾ ਹੈ। ਉੱਥੇ ਕਈ ਮੁੱਦੇ ਜਿਹੜੇ ਸੀ ਉਹ ਮਤਲਬ ਚਰਚਾ 'ਚ ਰਹੇ ਨੇ, ਜਿਹਦੇ ਕਰਕੇ ਕਿਤੇ ਨਾ ਕਿਤੇ ਮੁਸ਼ਕਲਾਤ ਆਈ ਨੇ।
ਅਕਾਲੀ ਦਲ ਦੀ ਪੋਜੀਸ਼ਨ ਦੇ ਉੱਤੇ ਕੋਈ ਟਿੱਪਣੀ?
ਤੇ ਉਹ ਅਕਾਲੀ ਦਲ ਨੇ, ਦੇਖੋ ਅਕਾਲੀ ਦਲ, ਮੇਰਾ ਮੰਨਣਾ ਹੈ ਕਿ ਅਕਾਲੀ ਦਲ ਨੇ ਇੱਕ ਉਸ ਪਰਿਵਾਰ ਨੂੰ ਟਿਕਟ ਦਿੱਤੀ ਜਿਨ੍ਹਾਂ ਦਾ ਪਿਛੋਕੜ ਇੱਕ ਬਾਹਰ ਬੈਠੇ ਲੜਕੇ ਨਾਲ ਜਿਹੜਾ ਗੈਂਗਸਟਰ ਹੈ, ਔਰ ਉਹਨੇ ਇਕੱਲੇ ਇਕੱਲੇ ਬੰਦੇ ਨੂੰ ਫੋਨ ਕਰਕੇ, ਦੇਖੋ ਅੱਜ ਜਾਨ ਜ਼ਿਆਦਾ ਜ਼ਰੂਰੀ ਹੈ, ਬਾਕੀ ਕੰਮ ਲੋਕੀ ਬਾਅਦ ਚ ਗਿਣਦੇ ਨੇ। ਇੱਕ ਉਹਦਾ ਬਹੁਤ ਪ੍ਰਭਾਵ ਰਿਹਾ ਇਸ ਸਾਰੀ ਇਲੈਕਸ਼ਨ 'ਚ, ਔਰ ਇਹਦੇ ਨਾਲ ਇੱਕ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਦਾ ਜਿਹੜਾ ਚਿਹਰਾ ਹੈ ਉਹ ਬਿਲਕੁਲ ਸਾਫ਼ ਹੋ ਗਿਆ ਕਿ ਇਹ ਕਿਸ ਤਰ੍ਹਾਂ ਦੀ ਰਾਜਨੀਤੀ ਪੰਜਾਬ 'ਚ ਕਰਨਾ ਚਾਹੁੰਦੇ ਨੇ।
2027 ਦੇ ਵਿੱਚ ਕਾਂਗਰਸ ਜੀ।
ਔਰ ਦੇਖੋ ਜਿਹੜੀ ਇੱਕ ਉਹਨਾਂ ਨੇ ਤੇ ਉਹਦਾ ਆਸਰਾ ਲਿਆ, ਤੇ ਜਿਹੜੀ ਸੱਤਾ ਧਿਰ ਸੀ ਉਹਨੇ ਜਿਹੜਾ ਖਾਕੀ ਗੈਂਗਸਟਰ ਸੀ ਉਹਨੇ ਉਹਨੂੰ ਫੜ ਲਿਆ। ਵੀ ਕੋਈ ਇਹੋ ਜਿਹਾ ਬੰਦਾ ਨਹੀਂ ਸੀ ਜਿਹਨੂੰ ਉਹ ਜਾ ਕੇ ਰਾਤ ਨੂੰ ਫੜ ਕੇ ਨਹੀਂ ਲਿਆਉਂਦੇ, ਕਿ ਪੁਲਿਸ ਨਹੀਂ ਦਸਤਕ ਦਿੰਦੀ। ਹਰ ਡਿਪਾਰਟਮੈਂਟ ਨੂੰ ਉਹਦੇ 'ਚ ਵਰਤਿਆ ਗਿਆ ਵੋਟਾਂ ਨੂੰ ਕਨਵਰਟ ਕਰਨ ਦੇ ਵਿੱਚ, ਔਰ ਫਿਰ ਵੀ 12,000 ਵੋਟ ਵੱਧ ਮਿਲੀ ਆ, ਮਤਲਬ ਟੋਟਲ ਜੇ ਉਹਨਾਂ ਦੀ ਜਿੱਤ ਆ। ਇਹ ਕੋਈ ਬਹੁਤ ਵੱਡੀ ਜਿੱਤ ਨਹੀਂ ਹੈਗੀ। ਤੇ ਜਿਹੜਾ ਅਕਾਲੀ ਦਲ ਵੀ ਸਮਝਣ ਡਿਆ ਕਿ ਅਸੀਂ ਸ਼ਾਇਦ ਸੈਕਿੰਡ 'ਚ ਆ ਗਏ, ਉਹ ਸੈਕਿੰਡ 'ਚ ਨਹੀਂ ਆਏ, ਉਹ ਇੱਕ ਤਾਕਤ ਸੈਕਿੰਡ 'ਚ ਆਈ ਆ ਜਿਹੜੀ ਸਮਾਜ 'ਚ ਪ੍ਰਵਾਨਿਤ ਨਹੀਂ ਹੈਗੀ।
2027 ਚ ਪਤਾ ਲੱਗ ਜਾਊਗਾ ਵੀ ਕੌਣ ਕਿੰਨੇ ਪਾਣੀ।
ਤੁਹਾਡੇ ਸਾਹਮਣੇ ਹੀ ਹੋਣਾ ਇਹ ਸਾਰਾ ਕੁਝ।
ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ।
ਅੰਮ੍ਰਿਤਸਰ ਤੋਂ ਮੈਂਬਰ ਪਾਰਲੀਮੈਂਟ ਸੀਨੀਅਰ ਆਗੂ ਗੁਰਜੀਤ ਔਜਲਾ ਜੀ ਤਾਂ ਬੜੇ ਨੱਪੇ ਤੁਲੇ ਜਿਹੜੇ ਆਪਣੇ ਉਹਨਾਂ ਨੇ ਵਿਚਾਰ ਰੱਖੇ ਨੇ, ਔਰ ਕਿਉਂਕਿ ਸੀਨੀਅਰ ਲੀਡਰਸ਼ਿਪ ਦੇ ਵਿੱਚ ਸ਼ੁਮਾਰ ਨੇ ਦਿੱਲੀ ਦੇ ਵਿੱਚ, ਤਾਂ ਚੰਡੀਗੜ੍ਹ ਦੇ ਮੁੱਦੇ ਨੂੰ ਉਹਨਾਂ ਦਾ ਕਹਿਣਾ ਹੈ ਕਿ ਜਾਣ ਬੁੱਝ ਕੇ ਹੱਲ ਨਹੀਂ ਕਰਨਾ ਚਾਹੁੰਦੇ, ਬਟ ਵੱਡਾ ਦਿਲ ਰੱਖ ਕੇ ਇਸ ਨੂੰ ਹੱਲ ਕਰਨਾ ਚਾਹੀਦਾ ਹੈ। ਪਿਛਲੀਆਂ ਸਿਆਸੀ ਪੰਜਾਬ ਦੀਆਂ ਕਈ ਮੌਕੇ ਦੇ ਉੱਤੇ ਕਈ ਪਾਰਟੀਆਂ ਰਹੀਆਂ ਜਿਹੜੀਆਂ ਇਹ ਮਸਲੇ ਨੂੰ ਹੱਲ ਕਰ ਸਕਦੀਆਂ ਸੀ, ਪਰ ਇਸ ਮੁੱਦੇ ਨੂੰ ਜਾਣ ਬੁੱਝ ਕੇ ਪੈਂਡਿੰਗ ਰੱਖਿਆ ਗਿਆ ਔਰ ਜਿਹੜੇ ਸੂਬਿਆਂ ਦੇ ਹੱਕ ਹਕੂਕ ਨੇ ਉਹਨਾਂ ਦੇ ਉੱਤੇ ਜਾਣ ਬੁੱਝ ਕੇ ਜਿਹੜਾ ਹੈ ਕੰਟਰੋਲ ਕਰਨ ਦੀ ਕੋਸ਼ਿਸ਼ ਕੇਂਦਰ ਸਰਕਾਰ ਵੱਲੋਂ, ਭਾਰਤੀ ਜਨਤਾ ਪਾਰਟੀ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera ਟੀਵੀ, ਅੰਮ੍ਰਿਤਸਰ।